ਭੈਰੋਂ ਰਾਗ ਦੀ ਭਗਤ ਬਾਣੀ ਅੰਦਰ ਭਗਤ ਬਾਬਾ ਨਾਮਦੇਵ ਜੀ ਪਾਵਨ ਉਪਦੇਸ਼ ਦੀ ਬਖਸ਼ਿਸ਼ ਕਰਦੇ ਨੇ। ਨਾਮਦੇਵ ਆਓ ਕਲੰਦਰ ਕੇਸਵਾ। ਭਗਤ ਨਾਮਦੇਵ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨ ਹੋਣ ਤੇ ਮਸਤੀ ਦੇ ਵਿੱਚ ਬੜੇ ਪਿਆਰ ਦੇ ਨਾਲ ਇਸ ਤਰ੍ਹਾਂ ਉਹਦੇ ਨਾਲ ਬਚਨ ਕਰਦੇ ਨੇ, ਹੇ ਕਲੰਦਰ। ਕਲੰਦਰ ਜਿਹੜਾ ਹੈ ਮੁਸਲਮਾਨਾਂ ਦੇ ਵਿੱਚ ਫਕੀਰਾਂ ਦੀ ਇੱਕ ਜਾਤ, ਔਰ ਅਬਦਾਲ ਵੀ ਸ਼ਬਦ ਭਗਤ ਜੀ ਨੇ ਵਰਤਿਆ ਇਸ ਸ਼ਬਦ ਵਿੱਚ। ਇਹ ਵੀ ਮੁਸਲਮਾਨਾਂ ਦੇ ਵਿੱਚ ਇੱਕ ਫਕੀਰਾਂ ਦੀ ਜਾਤ। ਭਗਤ ਸਾਹਿਬ ਜੀ ਨੇ ਇੱਥੇ ਉਸ ਅਕਾਲ ਪੁਰਖ ਪਰਮੇਸ਼ਰ ਦਾ ਜਿਹੜਾ ਦਰਸ਼ਨ ਕੀਤਾ ਤੇ ਬਿਆਨ ਕੀਤਾ ਨਾ, ਉਹ ਮੁਸਲਮਾਨਾਂ ਦੇ ਫਕੀਰਾਂ ਦੇ ਰੂਪ ਦੇ ਵਿੱਚ। ਇਸ ਸ਼ਬਦ ਦੀ ਉਥਾਨਕਾ ਇੱਕ ਸਾਖੀ ਨਾਲ ਸੁਣਾਉਂਦੇ ਨੇ ਕਿ ਭਗਤ ਨਾਮਦੇਵ ਜੀ ਸਤਸੰਗ ਹੋ ਰਿਹਾ ਸੀ, ਉਥੇ ਨਾਲ ਬੈਠੇ ਹੋਏ, ਰਾਤ ਦਾ ਸਮਾਂ। ਕੁਝ ਕਹਿੰਦੇ ਵੀ ਉੱਥੇ ਕੁਝ ਪੰਡਤ ਜਿਹੜੇ ਭਗਤ ਨਾਲ ਈਰਖਾ ਕਰਨ ਵਾਲੇ, ਕੁਝ ਇਸ ਤਰ੍ਹਾਂ ਕਹਿੰਦੇ ਨੇ ਸਾਖੀ ਵਿੱਚ, ਉਹਨਾਂ ਨੇ ਇਸ ਤਰ੍ਹਾਂ ਕਹਿਣਾ ਕੀਤਾ ਤੇ ਕੁਝ ਸਾਖੀਕਾਰ ਕਹਿੰਦੇ ਉਹ ਜਿਹੜੇ ਉੱਥੇ ਬੈਠੇ ਹੋਏ ਨਾ ਭਗਤ ਜਨ, ਉਹਨਾਂ ਨੂੰ ਪਿਆਸ ਲੱਗੀ, ਉਹਨਾਂ ਕਹਿਣਾ ਕੀਤਾ। ਕੁਝ ਕਹਿੰਦੇ ਨੇ ਪੰਡੇ ਜਿਹੜੇ ਸਨ ਉਹਨਾਂ ਈਰਖਾ ਨਾਲ ਕਿਹਾ, ਤੇ ਕੁਝ ਕਹਿੰਦੇ ਵੀ ਭਗਤ ਜਿਹੜੇ ਸਨ ਉਹਨਾਂ ਨੇ ਪਿਆਸ ਲੱਗੀ ਤਾਂ ਕਿਹਾ ਵੀ ਸਾਨੂੰ ਪਿਆਸ ਲੱਗੀ ਹੈ ਤੇ ਕੋਈ ਪਾਣੀ ਪਿਆਵੇ। ਉਥੋਂ ਥੋੜੀ ਦੂਰ ਕਹਿੰਦੇ ਇੱਕ ਖੂਹ ਸੀ, ਉੱਥੇ ਕੋਈ ਜਾਂਦਾ ਨਹੀਂ ਸੀ ਡਰਦਾ ਵੀ ਉੱਥੇ ਕੋਈ ਪ੍ਰੇਤ ਆਦਿਕ ਰਹਿੰਦਾ। ਤੇ ਭਗਤ ਨਾਮਦੇਵ ਜੀ ਗਏ, ਉੱਥੇ ਗਏ ਨਿਰਭੈ ਹੋ ਕੇ ਕਿ ਮੈਂ ਪਾਣੀ ਲੈ ਕੇ ਆਉਣਾ, ਇਹਨਾਂ ਭਗਤਾਂ ਨੂੰ ਛਕਾਉਣਾ, ਇਹਨਾਂ ਦੀ ਪਿਆਸ ਦੂਰ ਕਰਦਾ। ਤੇ ਜਦੋਂ ਉੱਥੇ ਗਏ ਨਾ, ਉੱਥੇ ਫਿਰ ਇਸ ਤਰ੍ਹਾਂ ਦੇ ਸਰੂਪ ਦੇ ਉਹਨਾਂ ਨੂੰ ਦਰਸ਼ਨ ਹੋਏ। ਤੇ ਭਗਤ ਨਾਮਦੇਵ ਜੀ ਬੜੇ ਪਿਆਰ ਦੇ ਨਾਲ ਫਿਰ ਉੱਥੇ ਕਹਿੰਦੇ ਨੇ, ਕਹਿੰਦੇ ਵੀ ਆ ਗਏ ਜੇ ਦਰਸ਼ਨ ਦੇਣ ਵਾਸਤੇ। ਉਹ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਨੂੰ ਵੇਖਦੇ ਨੇ। ਤੇ ਭਗਤ ਸਾਹਿਬ ਜੀ ਨੇ ਉੱਥੇ ਫਿਰ ਇਹ ਸ਼ਬਦ ਉਚਾਰਨ ਕੀਤਾ, ਆਓ ਕਲੰਦਰ ਕੇਸਵਾ ਕਰ ਅਬਦਾਲੀ ਪੇਸਵਾ। ਇਸ ਤਰ੍ਹਾਂ ਇਹ ਸਾਖੀ ਸੁਣਾਉਂਦੇ ਨੇ ਨਾਲ। ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਉਹਨਾਂ ਇੱਕ ਹੋਰ ਵੀ ਬਚਨ ਨਾਲ ਕਿਹਾ, ਕਹਿੰਦੇ ਇੱਥੇ ਜਿਨ੍ਹਾਂ ਨੂੰ ਪਾਣੀ ਪਿਆਉਣ ਵਾਸਤੇ ਗਏ ਨਾ ਭਗਤ ਨਾਮਦੇਵ ਜੀ, ਉਹ ਹਿੰਦੂ ਮਤ ਦੇ ਸਨ। ਤੇ ਇੱਥੇ ਭਗਤ ਜੀ ਨੂੰ ਜਿਹੜੇ ਦਰਸ਼ਨ ਹੋਏ ਉਹਦਾ ਬਿਆਨ ਉਹਨਾਂ ਨੇ ਇਸ ਤਰ੍ਹਾਂ ਕੀਤਾ ਜਿਵੇਂ ਕੋਈ ਮੁਸਲਮਾਨ ਹੋਵੇ, ਮੁਸਲਮਾਨੀ ਸਰੂਪ ਦੇ ਵਿੱਚ ਦਰਸ਼ਨ ਹੋਏ ਹੋਣ, ਇਸ ਤਰ੍ਹਾਂ ਬਿਆਨ ਕੀਤਾ। ਉਹਨਾਂ ਨੇ ਬੜੇ ਸੋਹਣੀ ਇਹ ਗੱਲ ਕਹਿਣਾ ਕੀਤੀ ਵੀ ਵੇਖੋ ਭਗਤ ਨਾਮਦੇਵ ਜੀ ਜਦੋਂ ਤੇ ਮੁਸਲਮਾਨ ਬਾਦਸ਼ਾਹ ਉਹਨਾਂ ਨੂੰ ਡਰਾਵਾ ਦਿੰਦਾ ਨਾ ਵੀ ਰਾਮ ਦਾ ਨਾਮ ਛੱਡ ਕੇ ਅੱਲਾ ਅੱਲਾ ਜਪੋ, ਤੇ ਉਦੋਂ ਪਰਮੇਸ਼ਰ ਆਉਂਦਾ, ਜਿਹਦੇ ਬਾਬਤ ਭਗਤ ਜੀ ਨੇ ਕਿਹਾ, ਸਾਤ ਘੜੀ ਜਬ ਬੀਤੀ ਸੁਣੀ, ਅਜਹੋ ਨਾ ਆਇਓ ਤ੍ਰਿਭਵਨ ਧਣੀ, ਪਾਖੰਤਣ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਉਥੇ ਜਿਹੜਾ ਜ਼ਿਕਰ ਕਰਦੇ ਨੇ ਮੁਸਲਮਾਨ ਬਾਦਸ਼ਾਹ ਦੇ ਡਰਾਉਣ ਤੇ, ਉਥੇ ਜਿਹੜੇ ਦਰਸ਼ਨਾਂ ਦਾ ਜ਼ਿਕਰ ਕਰਦੇ ਨੇ ਜੋ ਹਿੰਦੂ ਸ਼ਾਸਤਰਾਂ ਦੇ ਅਨੁਸਾਰ ਉਹਨਾਂ ਦਾ ਸਰੂਪ ਹੈ, ਉੱਥੇ ਉਹੋ ਜਿਹਾ ਦਰਸ਼ਨ ਦਾ ਜ਼ਿਕਰ ਕਰਦੇ ਨੇ ਵੀ ਭਗਵਾਨ ਆਏ, ਗਰੁੜ ਤੇ ਚੜ੍ਹ ਕੇ ਆਏ। ਇੱਥੇ ਇੱਥੇ ਜ਼ਿਕਰ ਕਰਦੇ ਨੇ ਜਿਸ ਤਰ੍ਹਾਂ ਕੋਈ ਮੁਸਲਮਾਨ ਫਕੀਰ ਦਾ ਜ਼ਿਕਰ ਕਰਦੇ ਹੋਣ। ਭਾਵ ਇਹ ਹੈ ਕਿ ਭਗਤ ਨਾਮਦੇਵ ਜੀ ਕੋਈ ਇਹ ਨਾ ਆਖੇ ਵੀ ਕਿਸੇ ਖਾਸ ਸਰੂਪ ਦੇ ਹੀ ਉਪਾਸ਼ਕ ਸਨ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ। ਉਹਨਾਂ ਨੂੰ ਜਦੋਂ ਦਰਸ਼ਨ ਹੁੰਦੇ ਨੇ ਹਿੰਦੂ ਸ਼ਾਸਤਰਾਂ ਦੇ ਮੁਤਾਬਕ ਜਿਸ ਤਰ੍ਹਾਂ ਦਾ ਸਰੂਪ ਦੱਸਿਆ ਉਸ ਤਰ੍ਹਾਂ ਦੇ ਸਰੂਪ ਵਿੱਚ ਵੀ ਹੁੰਦੇ ਨੇ, ਤੇ ਜਿਸ ਤਰ੍ਹਾਂ ਦੇ ਮੁਸਲਮਾਨ ਫਕੀਰ ਹੁੰਦੇ ਨੇ ਕਲੰਦਰ ਤੇ ਅਬਦਾਲ ਆਦਿਕ, ਉਸ ਤਰ੍ਹਾਂ ਦੇ ਸਰੂਪ ਵਿੱਚ ਵੀ ਦਰਸ਼ਨ ਹੁੰਦੇ ਨੇ। ਭਾਵ ਭਗਤ ਦੀ ਬਿਰਤੀ ਐਸੀ ਉੱਚੀ, ਐਸੀ ਮਹਾਨ ਹੈ ਕਿ ਕਿਸੇ ਵਿਸ਼ੇਸ਼ ਰੂਪ ਦੇ ਨਾਲ ਉਹਨਾਂ ਨੂੰ ਨਹੀਂ ਜੋੜਿਆ ਜਾ ਸਕਦਾ ਵੀ ਭਗਤ ਸਾਹਿਬ ਜੀ ਜਿਹੜੇ ਸਨ ਉਹ ਇਸ ਤਰ੍ਹਾਂ ਦੇ ਹੀ ਸਨ। ਭਗਤ ਸਾਹਿਬ ਦੀ ਬਿਰਤੀ ਐਸੀ ਹੈ ਵੀ ਸਾਰਿਆਂ ਦੇ ਵਿੱਚ ਹੀ ਉਹਨਾਂ ਨੂੰ ਪਰਮੇਸ਼ਰ ਦਿਸਦਾ। ਇਸ ਕਰਕੇ ਇੱਥੇ ਭਗਤ ਸਾਹਿਬ ਜੀ ਨੇ ਇਸ ਤਰ੍ਹਾਂ ਦੇ ਸਰੂਪ ਦਾ ਵਰਣਨ ਕੀਤਾ। ਤੇ ਭਗਤ ਸਾਹਿਬ ਕਹਿੰਦੇ ਨੇ, ਆਓ ਕਲੰਦਰ ਕੇਸਵਾ। ਕੇਸਵਾ ਤੋਂ ਭਾਵ ਹੈ ਕੇਸਾਧਾਰੀ। ਇਹ ਕਲੰਦਰ, ਕਲੰਦਰ ਮੁਸਲਮਾਨਾਂ ਦੇ ਵਿੱਚ ਜਿਹੜੀ ਇੱਕ ਫਕੀਰਾਂ ਦੀ ਜਾਤ ਹੈ, ਉਹਨੂੰ ਕਲੰਦਰ ਕਹਿੰਦੇ ਨੇ। ਕਹਿੰਦੇ ਹੇ ਕਲੰਦਰ ਦੇ ਸਰੂਪ ਵਿੱਚ ਆਏ ਹੋਏ ਕੇਸਵਾ ਜੀ ਆਓ, ਕਰ ਅਬਦਾਲੀ ਭੇਸਵਾ। ਤੁਸੀਂ ਇਹ ਅਬਦਾਲੀਆਂ ਵਾਲਾ, ਅਬਦਾਲਾਂ ਵਾਲਾ ਜਿਹੜਾ ਸੁੰਦਰ ਭੇਸ ਬਣਾਉਣਾ ਕੀਤਾ। ਉਹ ਅਬਦਾਲ ਫਕੀਰ ਜਿਹੜੇ ਹੁੰਦੇ ਨੇ, ਖੁੱਲ੍ਹਾ ਜਿਹਾ ਉਹ ਚੋਲਾ ਘੱਗਰੇ ਜਿਹੇ ਟੈਪ ਪਾਉਂਦੇ ਨੇ, ਪਜਾਮਾ ਆਦਿਕ ਪਾਉਂਦੇ ਨੇ। ਇਸ ਤਰ੍ਹਾਂ ਭਗਤ ਸਾਹਿਬ ਜੀ ਉਹਨਾਂ ਦੇ ਸਰੂਪ ਦਾ ਬਿਆਨ ਕਰਦੇ। ਕਹਿਣ ਲੱਗੇ, ਹੇ ਕਲੰਦਰ ਜੀ, ਅਬਦਾਲਾਂ ਵਾਲਾ ਭੇਸ ਬਣਾ ਕੇ ਤੁਸੀਂ ਆਏ ਜੇ, ਆਓ ਜੀ ਆਇਆਂ ਨੂੰ, ਮੈਂ ਤੁਹਾਡਾ ਦਰਸ਼ਨ ਕਰਦਾ, ਮੈਂ ਧੰਨ ਹੋ ਗਿਆ।
ਰਹਾਉ। ਰਹਾਉ ਦਾ ਵਿਸ਼ਰਾਮ ਦੇ ਕੇ ਕਥਨ ਕਰਦੇ ਨੇ, ਜਿਨ ਆਕਾਸ ਕੁਲਹੇ ਸਿਰ ਕੀਨੀ। ਉਹ ਜਿਹੜੇ ਫਕੀਰ ਨੇ ਨਾ, ਕੁਲ੍ਹੇ ਪਾਉਂਦੇ ਨੇ ਟੋਪੀ ਆਦਿਕ ਸਿਰ ਤੇ, ਉਸ ਤਰ੍ਹਾਂ ਦੇ ਭੇਸ ਦੇ ਬਾਬਤ ਭਗਤ ਜੀ ਦੱਸਦੇ, ਕਹਿੰਦੇ ਤੁਹਾਡਾ ਸਰੂਪ ਐਸਾ ਹੈ, ਆ ਜਿਹੜਾ ਆਕਾਸ਼ ਹੈ ਨਾ ਆਕਾਸ਼, ਇਹ ਮਾਨੋ ਤੁਸੀਂ ਸਿਰ ਤੇ ਕੁਲ੍ਹੇ ਪਾਈ ਹੋਈ ਹੈ। ਉਹ ਫਕੀਰ ਜਿਹੜੀ ਟੋਪੀ ਪਾਉਂਦੇ ਨੇ ਉਹਦੇ ਸਮਾਨ ਇਹ ਤੁਸੀਂ ਕੁਲ੍ਹੇ ਪਾਈ ਹੋਈ ਆਪਣੇ ਸੀਸ ਤੇ। ਜਿਨ ਆਕਾਸ ਕੁਲ੍ਹੇ ਸਿਰ ਕੀਨੀ, ਇਹ ਤੁਸੀਂ ਆਪਣੇ ਸੀਸ ਤੇ ਕੁਲ੍ਹੇ ਦੀ ਤਰ੍ਹਾਂ ਧਾਰਨ ਕੀਤਾ ਹੋਇਆ। ਕੌਸੈ ਸਪਤ ਪਿਆਲਾ, ਤੇ ਜਿਹੜੇ ਸੱਤ ਪਤਾਲ ਨੇ ਨਾ, ਸੱਤ ਪਤਾਲ, ਇਹ ਤੁਸੀਂ ਬੜੀਆਂ ਸੁੰਦਰ ਕੌਸਾਂ ਕਹੀਏ ਖੜਾਵਾਂ ਪਾਈਆਂ ਹੋਈਆਂ ਨੇ, ਇਹ ਖੜਾਵਾਂ ਦੇ ਸਮਾਨ ਹਨ। ਇਹ ਜਿਹੜੇ ਸੱਤ ਆਕਾਸ਼ ਨੇ ਇਹ ਕੁਲ੍ਹੇ ਦੇ ਸਮਾਨ ਧਾਰਨ ਕੀਤੇ ਹੋਏ। ਇਹ ਜਿਹੜੀਆਂ ਇਹ ਜਿਹੜੇ ਸੱਤ ਪਾਤਾਲ ਨੇ ਇਹ ਕੌਂਸਾਂ ਪਾਈਆਂ ਹੋਈਆਂ, ਸੁੰਦਰ ਖੜਾਵਾਂ ਪਾਈਆਂ ਹੋਈਆਂ ਤੁਸੀਂ। ਚਮਰ ਪੋਸ ਕਾ ਮੰਦਰ ਤੇਰਾ, ਤੇ ਆ ਜਿਹੜਾ ਚਮਰ ਪੋਸ਼ ਹੈ ਨਾ, ਇਹ ਤੇਰਾ ਮੰਦਰ ਆ। ਮੰਦਰ ਤੋਂ ਭਾਵ ਘਰ। ਆ ਜਿਹੜਾ ਸੰਸਾਰ ਬਣਿਆ ਹੋਇਆ ਨਾ ਚਮਰ ਪੋਸ਼, ਇਹ ਤੇਰੇ ਰਹਿਣ ਵਾਲਾ ਘਰ ਆ, ਇੱਥੇ ਤੁਸੀਂ ਵੱਸਦੇ ਹੋ। ਭਾਵ ਸੰਸਾਰ ਨੂੰ ਬਣਾ ਕੇ ਤੇ ਸੰਸਾਰ ਦੇ ਜੀਆਂ ਵਿੱਚ ਤੁਹਾਡਾ ਵਾਸਾ, ਇਹਨਾਂ ਵਿੱਚ ਹੀ ਵੱਸਦੇ ਨੇ ਨਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੱਚੇ ਦੇ ਰਹਿਣ ਵਾਲੀ ਕੋਠੜੀ ਹੈ ਤੇ ਸੱਚੇ ਦਾ ਹੀ ਵਿੱਚ ਵਾਸਾ। ਉਹ ਸੱਚਾ ਅਕਾਲ ਪੁਰਖ ਪਰਮੇਸ਼ਰ ਇਹਨਾਂ ਦੇ ਵਿੱਚ ਹੀ ਵਸਦਾ। ਤੇ ਭਗਤ ਸਾਹਿਬ ਜੀ ਕਹਿੰਦੇ ਨੇ, ਚਮਰ ਪੋਸ ਕਾ ਮੰਦਰ ਤੇਰਾ, ਇਹ ਚਮਰ ਪੋਸ਼, ਇਹ ਜਿਹੜਾ ਸੰਸਾਰ ਹੈ ਇਹ ਤੇਰਾ ਮੰਦਰ ਆ, ਤੇਰੇ ਰਹਿਣ ਵਾਲਾ ਘਰ ਆ, ਤੂੰ ਇਹਨਾਂ ਦੇ ਵਿੱਚ ਹੀ ਵਸਦਾ। ਇਹ ਬਿਧ ਬਨੇ ਗੋਪਾਲਾ, ਹੇ ਗੋਪਾਲ ਜੀ, ਇਸ ਵਿਧੀ ਅਨੁਸਾਰ ਬੜੀ ਤੁਸੀਂ ਸੋਹਣੇ ਲੱਗਦੇ, ਬੜੇ ਸੋਹਣੇ ਫੱਬਦੇ ਪਏ ਹੋ। ਛਪਨ ਕੋਟ ਕਾ ਪੇਹਨ ਤੇਰਾ, ਆ ਛਪੰਜਾ ਕਰੋੜ। ਕੁਝ ਵਿਦਵਾਨਾਂ ਨੇ ਬੱਦਲ ਕਿਹਾ ਬੱਦਲ, ਤੇ ਕੁਝ ਨੇ ਕਿਹਾ ਜਾਦਵ, ਜਿਹੜੇ ਜਾਦਵ ਵੀ ਛਪੰਜਾ ਕਰੋੜ।
ਇਸ ਤਰ੍ਹਾਂ ਅਰਥ ਕਰਦੇ ਨੇ ਜਾਦਵਾਂ ਦਾ ਲਾਓ, ਇਹ ਜਿੰਨੇ ਜਾਦਵ ਨੇ ਨਾ ਛਪੰਜਾ ਕਰੋੜ, ਇਹ ਤੇਰਾ ਪਹਿਨ ਹੈ, ਪਹਿਨਣ ਵਾਲਾ ਚੋਲਾ ਘੱਗਰੇ ਜੇ ਟੈਪ ਜਿਹੜਾ ਉਹ ਹੈ। ਜਾਂ ਇਹ ਜਿਹੜੇ ਬੱਦਲ ਨੇ ਨਾ ਛਪੰਜਾ ਕਰੋੜ, ਇਹ ਤੇਰਾ ਪਹਿਨਣ ਵਾਲਾ ਚੋਲਾ ਹੈ, ਪਹਿਨ ਹੈ ਤੇਰੇ ਪਹਿਨਣ ਵਾਲਾ। ਇਹ ਤੁਸੀਂ ਮਾਨੋ ਸੁੰਦਰ ਘੱਗਰਾ ਟੈਪ ਜਿਹੜਾ ਹੈ ਇਹ ਆਪਣਾ ਬਸਤਰ ਪਹਿਨਿਆ ਹੋਇਆ ਹੈ। ਇਹ ਇਸ ਤਰ੍ਹਾਂ ਹੈ। ਸੋਲਹ ਸਹਿਸ ਇਜਾਰਾ ਤੇ ਸੋਲਾਂ ਹਜ਼ਾਰ ਗੋਪੀਆਂ, ਇਹ ਤੁਹਾਡਾ ਪਹਿਨਣ ਵਾਲਾ ਪਜਾਮਾ। ਉਹ ਫਕੀਰ ਜਿਹੜੇ ਨੇ ਇਸ ਤਰ੍ਹਾਂ ਪਾਉਂਦੇ ਨੇ, ਖੁੱਲ੍ਹਾ ਸਾਰਾ ਬਸਤਰ ਤੇ ਪਜਾਮਾ ਪਾਉਂਦੇ ਨੇ। ਕਹਿੰਦੇ ਇਹ ਤੁਹਾਡਾ ਪਹਿਨਣ ਵਾਲਾ ਪਜਾਮਾ। ਭਾਰ ਅਠਾਰਾਂ ਮੁਦਗਰ ਤੇਰਾ, ਤੇ ਅਠਾਰਾਂ ਭਾਰ ਇਹ ਜਿਹੜੀ ਬਨਸਪਤੀ ਹੈ, ਗੁਰਬਾਣੀ ਅੰਦਰ ਸਤਿਗੁਰੂ ਜੀ ਕਹਿੰਦੇ ਅਠਾਰਾਂ ਭਾਰ ਬਨਸਪਤੀ ਮਾਲਣੀ, ਛਿਨਵੇਂ ਕਰੋੜੀ ਮੇਘ ਮਾਲਾ ਪਾਣੀ ਹਾਰੀਆ। ਅਠਾਰਾਂ ਭਾਰ ਇਹ ਜਿਹੜੀ ਬਨਸਪਤੀ ਮੰਨੀ ਹੈ, ਇਹ ਤੁਹਾਡਾ ਮੁਦਗਰ ਆ। ਮੁਦਗਰ ਫੜਨ ਵਾਲਾ ਸੋਟਾ, ਇਸ ਤਰ੍ਹਾਂ ਵੀ ਅਰਥ ਕੀਤੇ ਇਹਦੇ, ਤੇ ਇਸ ਤਰ੍ਹਾਂ ਵੀ ਵੀ ਭੰਗ ਘੋਟਣ ਵਾਲਾ ਉਹ ਜਿਹੜਾ ਡੰਡਾ ਹੁੰਦਾ, ਮੁਦਗਰ ਦੇ ਅਰਥ ਇਹ ਵੀ ਕੀਤੇ ਕਿ ਤੁਹਾਡਾ ਮੁਦਗਰ ਆ। ਜਿਹੜੀ ਅਠਾਰਾਂ ਭਾਰ ਬਨਸਪਤੀ ਹੈ ਸਾਰੀ, ਇਹ ਤੁਹਾਡੇ ਫੜਨ ਵਾਲਾ ਮੋਟਾ ਸੋਟਾ ਹੈ। ਸਹਿਨਕ ਸਭ ਸੰਸਾਰਾ, ਤੇ ਸਾਰਾ ਸੰਸਾਰ ਜਿਹੜਾ ਨਾ ਇਹ ਤੁਹਾਡੀ ਥਾਲੀ ਆ, ਥਾਲੀ। ਤੇ ਹੇ ਅਕਾਲ ਪੁਰਖ ਜੀ, ਦੇਹੀ ਮਸਜਿਦ, ਇਹ ਦੇਹੀ ਆ ਜਿਹੜਾ ਸਰੀਰ ਆ ਨਾ, ਇਹ ਮਸਜਿਦ ਦੇ ਬਰਾਬਰ, ਮਸੀਤ ਦੇ ਬਰਾਬਰ ਹੈ। ਮਨ ਮੌਲਾਨਾ, ਇਹ ਸਰੀਰ ਮਸਜਿਦ ਦੇ ਬਰਾਬਰ, ਮਸੀਤ ਦੇ ਬਰਾਬਰ। ਇਹ ਜਿਹੜਾ ਇਹਦੇ ਵਿੱਚ ਮਨ ਆ, ਇਹਦਾ ਮੁਲਾਣਾ ਮੁੱਲਾ ਹੈ।
ਹੁਣ ਮਸਜਿਦ ਦੇ ਵਿੱਚ ਮੁੱਲਾ ਤੇ ਮੁੱਲਾ ਨਮਾਜ਼ ਪੜ੍ਹਦਾ ਪੜ੍ਹਾਉਂਦਾ, ਤੇ ਭਗਤ ਸਾਹਿਬ ਜੀ ਕਹਿੰਦੇ ਨੇ ਇਹ ਸਰੀਰ ਮਸੀਤ ਮਨ ਰੂਪੀ ਮੁੱਲਾ ਹੈ, ਸਹਿਜ ਨਿਵਾਜ ਗੁਜ਼ਾਰੈ। ਤੇ ਜਿਹੜਾ ਸਹਿਜ ਅਵਸਥਾ ਵਿੱਚ ਇਹ ਟਿਕ ਗਿਆ, ਸਮਝੋ ਇਹੋ ਹੀ ਨਮਾਜ਼ਾਂ ਪੜ੍ਹਦਾ ਪਿਆ। ਹੁਣ ਇਹ ਨਮਾਜ਼ ਅਦਾ ਕਰਦਾ ਪਿਆ ਜੋ ਸਹਿਜ ਅਵਸਥਾ ਵਿੱਚ ਟਿਕ ਗਿਆ। ਜੋ ਇਹਨੂੰ ਸਹਿਜ ਆ ਗਿਆ ਨਾ, ਇਹੋ ਹੀ ਇਹਨੇ ਨਮਾਜ਼ ਅਦਾ ਕਰਨਾ ਕੀਤੀ। ਬੀਬੀ ਕੌਲਾ ਸੋ ਕਾਇਨ ਤੇਰਾ। ਇਹ ਜਿਹੜੀ ਬੀਬੀ ਕੌਲਾ, ਕੌਲਾ ਕਹਿੰਦੇ ਨੇ ਮਾਇਆ ਨੂੰ। ਜਬ ਇਸ ਤੇ ਇਹੋ ਹੋਇਓ ਜੌਲਾ, ਪੀਛੈ ਲਾਗ ਚੱਲੀ ਉਠ ਕੌਲਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਪੰਕਤੀਆਂ ਆਉਂਦੀਆਂ। ਜਦੋਂ ਜੀਵ ਮਾਇਆ ਤੋਂ ਵੱਖਰਾ ਹੋ ਜਾਂਦਾ ਨਾ, ਮਾਇਆ ਨੂੰ ਤਿਆਗ ਦਿੰਦਾ, ਤੇ ਕੌਲਾ ਮਾਇਆ ਉਹਦੇ ਪਿੱਛੇ ਪਿੱਛੇ ਤੁਰ ਪੈਂਦੀ ਜੇ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਥਾਂ ਤੇ ਹੋਰ ਵੀ ਬਚਨ ਕਰਦੇ ਨੇ, ਕੌਲਾ ਬਪਰੀ ਸੰਤੀ ਛਲੀ। ਜਿਹੜੇ ਰੱਬ ਦੇ ਪਿਆਰੇ ਨੇ ਉਹ ਕੌਲਾ ਮਾਇਆ ਨੂੰ ਵੀ ਛਲ ਲੈਂਦੇ ਨੇ। ਕੌਲਾ ਦਾ ਭਾਵ ਹੈ ਮਾਇਆ। ਤੇ ਭਗਤ ਨਾਮਦੇਵ ਜੀ ਕਹਿੰਦੇ ਆ ਜਿਹੜੀ ਮਾਇਆ ਨਾ, ਮਾਇਆ ਮਾਇਆ ਰੂਪੀ ਬੀਬੀ ਆ, ਸੋ ਕਾਇਨ ਤੇਰਾ, ਇਹਦੇ ਨਾਲ ਤੇਰਾ ਨਿਕਾਹ ਹੋ ਰਿਹਾ, ਇਹਦੇ ਨਾਲ ਨਿਕਾਹ ਹੋਇਆ, ਇਹਦੇ ਨਾਲ ਸ਼ਾਦੀ ਵਿਆਹ ਹੋਇਆ। ਹੇ ਪਰਮੇਸ਼ਰ ਜੀ, ਬੀਬੀ ਕੌਲਾ ਸੋ ਕਾਇਨ ਤੇਰਾ, ਇਹ ਮਾਇਆ ਰੂਪੀ ਇਸਤਰੀ ਦੇ ਨਾਲ ਤੁਹਾਡਾ ਨਿਕਾਹ ਹੋਇਆ। ਨਿਰੰਕਾਰ ਆਕਾਰੈ, ਜਿਸ ਮਾਇਆ ਦਾ ਕਰ ਸਦਕਾ, ਜਿਸ ਮਾਇਆ ਦੇ ਕਰਕੇ ਨਿਰਆਕਾਰ ਜੋ ਪਰਮੇਸ਼ਰ ਹੈ ਉਹ ਵੀ ਆਕਾਰ ਵਾਲਾ ਹੋ ਜਾਂਦਾ। ਆ ਜੋ ਕੁਝ ਸੰਸਾਰ ਦੇ ਵਿੱਚ ਦਿਸਦਾ ਪਿਆ ਨਾ, ਇਹ ਉਹਦੀ ਮਾਇਆ ਕਰਕੇ ਆ। ਸਭ ਤੋਂ ਪਹਿਲਾ ਨੰਬਰ ਪਰਮੇਸ਼ਰ ਦਾ, ਦੂਜਾ ਮਾਇਆ ਦਾ, ਤੇ ਮਾਇਆ ਦੇ ਕਾਰਨ ਉਸਨੇ ਸੰਸਾਰ ਬਣਾਉਣਾ ਕੀਤਾ। ਜੋ ਕੁਝ ਦਿਸਦਾ ਪਿਆ ਇਹ ਉਹਦੀ ਮਾਇਆ ਦਾ ਸਦਕਾ, ਇਹ ਉਹਨੇ ਮਾਇਆ ਕਰਕੇ ਬਣਾਇਆ। ਇਸ ਕਰਕੇ ਭਗਤ ਜੀ ਕਹਿੰਦੇ ਨੇ ਮਾਇਆ ਨਾਲ ਤੁਹਾਡਾ ਨਿਕਾਹ ਹੋਇਆ ਤੇ ਤੁਸੀਂ ਨਿਰਆਕਾਰ ਜਿਹੜੇ ਹੋ, ਇਹ ਮਾਇਆ ਦਾ ਕਰਕੇ ਆਕਾਰ ਸਾਰਾ ਜਿਹੜਾ ਧਾਰਨ ਕਰਨਾ ਕੀਤਾ, ਇਹ ਆਕਾਰ ਮਾਇਆ ਦਾ ਕਰਕੇ।
ਜਿਹਨੂੰ ਗੁਰੂ ਨਾਨਕ ਸਾਹਿਬ ਜੀ ਨੇ ਕੁਦਰਤ ਵੀ ਕਿਹਾ ਨਾ, ਸਤਿਗੁਰੂ ਜੀ ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ, ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਓ, ਤੂੰ ਜਾਣੋਈ ਸਭ ਸਹਿ ਦੇ ਲੈਸੈ ਜਿੰਦ ਕਵਾਓ, ਕਰ ਆਸਣ ਡਿਠੋ ਚਾਓ। ਫਿਰ ਉਸ ਕੁਦਰਤ, ਉਸ ਮਾਇਆ ਦਾ ਕਰਕੇ ਸਾਰਾ ਸੰਸਾਰ ਜਿਹੜਾ ਹੈ ਇਹ ਨਜ਼ਰ ਆ ਰਿਹਾ, ਇਹ ਭਾਸਦਾ ਪਿਆ, ਇਹ ਦਿਸਦਾ ਪਿਆ। ਤੇ ਭਗਤ ਜੀ ਕਹਿੰਦੇ, ਭਗਤ ਕਰਤ ਮੇਰੇ ਤਾਲ ਛਿਨਾਏ। ਹੇ ਪਰਮੇਸ਼ਰ ਜੀ, ਮੈਂ ਤੇ ਤੁਹਾਡੀ ਭਗਤੀ ਕਰਦਾ ਪਿਆ ਸਾਂ, ਤੇ ਭਗਤੀ ਕਰਦੇ ਦੇ ਮੇਰੇ ਤਾਲ ਜਿਹੜੇ ਸਨ ਉਹ ਖੋਹ ਲੈਣਾ ਕੀਤੇ। ਤੇ ਹੁਣ ਦੱਸੋ ਕਿਹ ਪੈ ਕਰੋ ਪੁਕਾਰਾ, ਮੈਂ ਹੁਣ ਕਿਹਦੇ ਕੋਲ ਪੁਕਾਰ ਕਰਨਾ ਕਰਾਂ, ਕਿਹਦੇ ਕੋਲ ਫਰਿਆਦ ਕਰਾਂ? ਨਾਮੇ ਕਾ ਸੁਆਮੀ, ਆਖਰੀ ਪੰਕਤੀ ਭਗਤ ਨਾਮਦੇਵ ਜੀ ਕਹਿੰਦੇ ਮੇਰਾ ਜਿਹੜਾ ਮਾਲਕ ਆ ਨਾ, ਅੰਤਰਜਾਮੀ, ਉਹ ਅੰਦਰ ਦੀ ਜਾਣਨ ਵਾਲਾ ਜੇ। ਮੈਂ ਜਿਹਦੀ ਉਪਾਸਨਾ ਕਰਦਾ, ਮੈਂ ਜਿਹਦੀ ਪੂਜਾ ਕਰਦਾ, ਮੈਂ ਜਿਹਦਾ ਨਾਮ ਜਪਦਾ, ਉਹ ਅੰਦਰ ਦੀ ਜਾਣਨ ਵਾਲਾ, ਅੰਦਰ ਦੀ ਜਾਣਨ ਵਾਲਾ। ਤੇ ਫਿਰ ਉਹਦਾ ਕੋਈ ਖਾਸ ਦੇਸ਼ ਨਹੀਂ ਵੀ ਫਲਾਣੀ ਥਾਂ ਤੇ ਵੱਸਦਾ ਉਹ, ਬਸ ਉਸ ਜਗ੍ਹਾ ਤੇ ਹੀ ਵੱਸਦਾ, ਹੋਰ ਕਿਤੇ ਨਹੀਂ ਹੈਗਾ ਉਹ। ਮੈਂ ਜਿਹਦੀ ਪੂਜਾ ਕਰਦਾ ਉਹ ਸਾਰੀਆਂ ਥਾਵਾਂ ਤੇ ਵੱਸਦਾ ਤੇ ਸਾਰਿਆਂ ਦੇ ਵਿੱਚ ਵੱਸਦਾ। ਨਾਮੇ ਕਾ ਸੁਆਮੀ, ਨਾਮਦੇਵ ਦਾ ਜਿਹੜਾ ਮਾਲਕ ਹੈ, ਅੰਤਰਜਾਮੀ, ਉਹ ਅੰਦਰ ਦੀ ਜਾਣਨ ਵਾਲਾ ਹੈ। ਫਿਰੇ ਸਗਲ ਬੇਦੇਸਵਾ, ਤੇ ਉਹ ਇੱਕ ਦੇਸ਼ੀ ਨਹੀਂ, ਉਹ ਸਰਬਦੇਸ਼ੀ ਹੈ, ਭਾਵ ਸਾਰਿਆਂ ਦੇਸ਼ਾਂ ਦੇ ਵਿੱਚ ਵਿਚਰਦਾ ਉਹ ਉਹ ਸਾਰਿਆਂ ਦੇਸ਼ਾਂ ਤੇ ਸਾਰੀਆਂ ਥਾਵਾਂ ਤੇ ਪਰਿਪੂਰਨ ਆ। ਤੇ ਸਾਰੀਆਂ ਥਾਵਾਂ ਤੋਂ ਭਾਵ ਇਹ ਹੈ ਹਿੰਦੂਆਂ ਵਿੱਚ ਵੀ ਵੱਸਦਾ, ਮੁਸਲਮਾਨਾਂ ਵਿੱਚ ਵੀ ਵੱਸਦਾ, ਸਾਰਿਆਂ 'ਚ ਹੀ ਵੱਸਦਾ ਉਹ। ਇਹ ਨਹੀਂ ਵੀ ਇਕੱਲਾ ਹਿੰਦੂਆਂ ਦੇ ਦੇਸ਼ ਵਿੱਚ ਰਹਿੰਦਾ ਤੇ ਜਿਹੜਾ ਮੁਸਲਮਾਨ ਹੈ, ਮੁਸਲਮਾਨ ਕੰਟਰੀ, ਉੱਥੇ ਉਹ ਨਹੀਂ ਵੱਸਦਾ। ਨਹੀਂ, ਕਹਿੰਦੇ ਮੇਰਾ ਮਾਲਕ ਜਿਹੜਾ ਨਾ, ਮੈਂ ਤੇ ਉਹਨੂੰ ਜਪਦਾ ਜੇ ਉਹਨੂੰ ਧਿਆਉਣਾ, ਜਿਹੜਾ ਅੰਦਰ ਦੀ ਜਾਣਦਾ ਤੇ ਸਰਬਦੇਸ਼ੀ ਹੈ, ਸਾਰੀਆਂ ਥਾਵਾਂ ਤੇ ਵੱਸਦਾ।
ਭਗਤ ਸਾਹਿਬ ਜੀ ਵੀ ਇਹੋ ਹੀ ਰੌਲਾ ਮਿਟਾਉਣਾ ਚਾਹੁੰਦੇ ਨੇ ਵੀ ਆ ਹਿੰਦੂ ਮੁਸਲਮਾਨ ਦਾ ਰੌਲਾ ਖਤਮ ਕਰੋ ਭਾਈ, ਕਾਹਦੇ ਵਾਸਤੇ ਲੜਨਾ? ਉਹ ਸਾਰਿਆਂ 'ਚ ਵੱਸਦਾ, ਇੱਕੋ ਹੀ ਸਾਰਿਆਂ 'ਚ ਵੱਸਦਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਜਦੋਂ ਮੁਸਲਮਾਨ ਉਹਨਾਂ ਨੂੰ ਤੰਗ ਕਰਦੇ ਨੇ ਤੇ ਉਦੋਂ ਭਗਤ ਸਾਹਿਬ ਜੀ ਉਹਦਾ ਜਿਹੜਾ ਸਰੂਪ ਬਿਆਨ ਕਰਦੇ, ਉਹ ਹਿੰਦੂ ਧਾਰਮਿਕ ਗ੍ਰੰਥਾਂ ਅਨੁਸਾਰ ਜੋ ਉਹਦਾ ਸਰੂਪ ਦੱਸਿਆ, ਉਹਦੇ ਦਰਸ਼ਨ ਹੋਏ ਕਹਿੰਦੇ ਦੱਸਦੇ ਨੇ। ਤੇ ਜੇ ਹੁਣ ਇੱਥੇ ਹਿੰਦੂ ਉਹਨਾਂ ਨੂੰ ਕਹਿੰਦੇ ਨੇ ਵੀ ਇਹਨਾਂ ਦੇ ਨਾਲ ਇਸ ਤਰ੍ਹਾਂ ਦਾ ਕਰਮ ਕਰੋ ਵੀ ਇਹ ਪਾਣੀ ਲੈਣ ਜਾਵੇ, ਉੱਥੇ ਪ੍ਰੇਤ ਇਹਨੂੰ ਫੜ ਕੇ ਖਾ ਜਾਵੇ, ਕੰਮ ਮੁੱਕ ਜਾਵੇ, ਤੇ ਉੱਥੇ ਫਿਰ ਭਗਤ ਸਾਹਿਬ ਜੀ ਐਸੇ ਸਰੂਪ ਦੇ ਦਰਸ਼ਨ ਕਰਦੇ ਨੇ ਜੋ ਮੁਸਲਮਾਨ ਫਕੀਰਾਂ ਦਾ ਹੁੰਦਾ। ਤੇ ਇਸ ਕਰਕੇ ਭਗਤ ਜੀ ਇਹ ਰੌਲਾ ਮੇਟਦੇ ਨੇ ਵੀ ਐਵੇਂ ਪਿਆਰਿਓ ਹਿੰਦੂ ਮੁਸਲਮਾਨ ਕਰ ਕਰਕੇ ਲੜੀ ਨਾ ਜਾਓ, ਨਾ ਲੜੋ ਤੇ ਨਾ ਦੂਜਿਆਂ ਨੂੰ ਲੜਾਓ, ਪਿਆਰ ਦੇ ਨਾਲ ਰਹੋ। ਇਹ ਸੰਸਾਰ ਵਿੱਚ ਜੀਵਨ ਬਾਰ-ਬਾਰ ਨਹੀਂ ਜੇ ਮਿਲਦਾ, ਤੇ ਜੇ ਮਿਲ ਗਿਆ ਤੇ ਐਵੇਂ ਕਾਹਦੀ ਫੋਕੀਆਂ ਚੌਧਰਾਂ ਦੇ ਵਾਸਤੇ ਤੁਸੀਂ ਆਪ ਤੇ ਲੜਦੇ ਤੇ ਨਾਲ ਦੂਜਿਆਂ ਨੂੰ ਲੜਾਉਂਦੇ ਜੇ, ਕਿੰਨਾ ਨੁਕਸਾਨ ਕਰਦੇ ਜੇ। ਮੈਂ ਨਾਮਦੇਵ, ਮੇਰਾ ਜਿਹੜਾ ਮਾਲਕ ਆ ਨਾ, ਉਹ ਸਾਰੀਆਂ ਥਾਵਾਂ ਤੇ ਵਸਦਾ ਜੇ, ਉਹ ਮੁਸਲਮਾਨਾਂ ਵਿੱਚ ਵੀ ਵਸਦਾ, ਉਹ ਹਿੰਦੂਆਂ ਵਿੱਚ ਵੀ ਵਸਦਾ। ਮੈਂ ਉਹਨੂੰ ਯਾਦ ਕਰਦਾ, ਮੈਂ ਉਹਨੂੰ ਧਿਆਉਣਾ, ਤੁਸੀਂ ਵੀ ਉਹਨੂੰ ਯਾਦ ਕਰੋ, ਤੁਹਾਡੇ ਅੰਦਰੋਂ ਵੀ ਈਰਖਾ ਦਵੈਸ਼ ਖਤਮ ਹੋ ਜਾਵੇਗੀ। ਇਹ ਭਗਤ ਸਾਹਿਬ ਜੀ ਦਾ ਉਪਦੇਸ਼ ਸਿੱਖਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।